ਅੱਜ ਤੋਂ ਤਕਰੀਬਨ ਤਿੰਨ ਦਿਨ ਪਹਿਲਾਂ Amar Dahb ਨੇ ਕੁਝ ਸਟੋਰੀਆਂ ਪਾਈਆਂ, ਜਿਹਦੇ ਵਿੱਚ ਕਿ Amar Dahb ਨੇ ਕਿਹਾ, ਮੈਂ ਇਸ ਦੁਨੀਆ ਨੂੰ ਅਲਵਿਦਾ ਕਹਿਣ ਲੱਗੀ ਹਾਂ, ਮੈਨੂੰ ਲੋਕਾਂ ਨੇ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਹੈ, ਮੇਰਾ ਫੋਨ ਅਨਲੌਕ ਆ, ਤੁਹਾਨੂੰ ਸਾਰਿਆਂ ਨੂੰ ਸਬੂਤ ਮਿਲ ਜਾਣਗੇ ਜਿਹਨੇ ਜਿਹਨੇ ਵੀ ਮੈਨੂੰ ਤੰਗ ਕੀਤਾ ਹੈ। ਸੋ ਤੁਹਾਨੂੰ ਦੱਸ ਦਈਏ ਕਿ Amar Dahb ਨੇ ਇਹ ਸਭ ਨਾਟਕ ਕੀਤਾ ਸੀ। ਅੱਜ ਅਮਰ ਨੇ ਆਪਣੇ ਅਕਾਊਂਟ ਉੱਤੇ ਇੱਕ ਰੀਲ ਸ਼ੇਅਰ ਕੀਤੀ, ਜਿੱਥੇ ਕਿ ਲੋਕਾਂ ਨੇ Amar Dahb ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹੀਆਂ। ਇੱਕ ਨੇ ਲਿਖਿਆ ਕਿ ਨਾਟਕ ਕਰਦੀ ਸੀ, ਚੰਗੀ ਭਲੀ ਆ, ਰੀਲ ਬਣਾ ਬਣਾ ਕੇ ਪਾ ਰਹੀ ਆ, ਸਭ ਫੇਮ ਲਈ ਕਰਦੀ ਪਈ ਸੀ। ਇੱਕ ਨੇ ਲਿਖਿਆ ਕਿ ਮਰਨ ਦਾ ਨਾਟਕ ਕਰਦੀ ਪਈ ਸੀ ਕੁਝ ਦਿਨ ਪਹਿਲਾਂ। ਇੱਕ ਨੇ ਲਿਖਿਆ ਫੇਮ ਫੇਮ ਬਸ ਫੇਮ ਚਾਹੀਦਾ ਆਂਟੀ ਨੂੰ। ਸੋ ਕੁਝ ਇਸ ਤਰੀਕੇ ਨਾਲ Amar Dahb ਨੂੰ ਲੋਕਾਂ ਦੀਆਂ ਖਰੀਆਂ ਖਰੀਆਂ ਸੁਣਨੀਆਂ ਪਈਆਂ। ਉੱਥੇ ਤੁਹਾਨੂੰ ਦੱਸਦੀ ਕਿ ਅੱਜ ਬਾਕਰਪੁਰ ਦੇ ਸਾਈਂ ਸੁਰਿੰਦਰ ਸ਼ਾਹ ਜੀ ਨੇ ਵੀ ਕੁਝ ਕੁ ਗੱਲਾਂ ਐਵੇਂ ਦੀਆਂ ਕਹੀਆਂ ਜੋ Amar Dahb ਨਾਲ ਮਿਲਦੀਆਂ ਜੁਲਦੀਆਂ ਸੀ। Surinder Sai ji ਨੇ ਇੱਕ ਵੀਡੀਓ ਸ਼ੇਅਰ ਕੀਤੀ, ਜਿਹਦੇ ਵਿੱਚ ਉਹ ਕਹਿੰਦੇ ਹੋਏ ਦਿਖਾਈ ਦਿੱਤੇ, ਨੇਕੀ ਕਰ ਬੰਦਿਆ ਫਿਰ ਦੁਬਾਰਾ ਮੁੜ ਕੇ ਨਹੀਂ ਆਉਣਾ ਅਤੇ ਕਿਸੇ ਵੀ ਗੱਲ ਦਾ ਹੰਕਾਰ ਨਾ ਕਰਿਓ, ਇੱਥੇ ਕੋਈ ਕਿਸੇ ਦਾ ਨਹੀਂ ਬਣਦਾ।
ਇਸ ਕਰਕੇ ਨੇਕੀ ਕਰ ਬੰਦਿਆ ਫੇਰ ਨੀ ਮੁੜ ਕੇ ਆਉਣਾ, ਨੇਕੀ ਕਰ ਬੰਦਿਆ ਫੇਰ ਨੀ ਮੁੜ ਕੇ ਆਉਣਾ, ਦਾਤਾ ਭਲੀ ਕਰੇ।